ਐਸਕੇਐਮ ਦੇ ਸੱਦੇ ਤੇ ਕੱਲ 26 ਨਵੰਬਰ ਨੂੰ ਭਾਰਤੀ ਕਿਸਾਨ ਯੂਨੀਅਨ ਲਖਵਾਲ ਦੇ ਹਜ਼ਾਰਾਂ ਵਰਕਰ ਤੇ ਕਿਸਾਨ ਚੰਡੀਗੜ੍ਹ ਦੇ ਵਿੱਚ ਹੋਣ ਵਾਲੀ ਕਿਸਾਨ ਮਹਾਪੰਚਾਇਤ ਜਿਹੜੀ ਸੈਕਟਰ 43 ਦੇ ਦਸਹਿਰਾ ਗਰਾਊਂਡ ਵਿੱਚ ਹੋ ਜਾ ਰਹੀ ਆ ਉਹਦੇ ਵਿੱਚ ਸ਼ਮੂਲੀਅਤ ਕਰਨਗੇ ਤੇ ਐਸਕੇਐਮ ਦੇ ਵੱਲੋਂ ਵੀ ਹਜ਼ਾਰਾਂ ਕਿਸਾਨ ਜਿਹੜੇ ਅਸਪਖਵਖ ਪਾਰਟੀਆਂ ਦੇ ਉਸ ਵਿੱਚ ਜਿਹੜੀ ਵੱਡੀ ਇੱਕ ਸ਼ਮੂਲੀਅਤ ਕਰਨਗੇ ਕਿਉਂਕਿ ਜਿਹੜਾ ਸਾਡੀਆਂ ਬਕਾਇਆ ਮੰਗਾਂ ਕੋ ਸੈਂਟਰ ਵੱਲ ਐਮਐਸਪੀ ਦੀ ਗਾਰੰਟੀ ਆ ਜਿਹੜੇ ਨਵੇਂ ਬਿੱਲ ਬਿਜਲੀ ਸੋਧ ਬਿੱਲ ਲੈ ਕੇ ਆ ਰਹੀ ਆ ਚੰਡੀਗੜ੍ਹ ਦਾ ਲੈ ਕੇ ਆ ਰਹੀ ਸੀ ਸੋਧ ਕਰਨ ਦਾ ਯੂਨੀਵਰਸਿਟੀਆਂ ਦੇ ਸੀ ਇਹਨਾਂ ਲਈ ਇਹ ਮੰਗ ਪੱਤਰ ਜਿਹੜੇ ਆ ਉਹ ਸੈਂਟਰ ਗਵਰਨਮੈਂਟ ਨੂੰ ਕੇਂਦਰ ਸਰਕਾਰ ਨੂੰ ਸੌਂਪੇ ਜਾਣਗੇ ਤੇ ਪੰਜਾਬ ਲਈ ਖੜਾ ਦਾ ਜਿਹੜਾ ਵੱਡਾ ਨੁਕਸਾਨ ਹੋਇਆ ਉਹਦੀ ਪਰਪਾਈ ਨਹੀਂ ਹੋਈ ਇਸ ਤਰ੍ਹਾਂ ਪੰਜਾਬ ਸਰਕਾਰ ਨਾਲ ਜਿਹੜੀਆਂ ਸੰਬੰਧਿਤ ਮੰਗਾਂ ਨੇ ਉਹ ਪੰਜਾਬ ਸਰਕਾਰ ਨੂੰ ਉਹਦੇ ਜਿਹੜੇ ਨੇ ਮੈਮੋਰੰਡਮ ਸੰਪੇਜਾਂਗੇ ਤੇ ਸਾਰੇ ਅਸੀਂ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਅਸੀਂ ਆਮ ਜਨਤਾ ਨੂੰ ਆਮ ਲੋਕਾਂ ਨੂੰ ਬੇਨਤੀ ਇਹ ਕਰਦੇ ਆਂ ਵੀ ਹਮੋ ਹਮਾ ਕੇ ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਕੱਲ ਸਵੇਰੇ 10:30 ਵਜੇ 43 ਸੈਕਟਰ ਦੇ ਵਿੱਚ ਚੰਡੀਗੜ੍ਹ ਜ਼ਰੂਰ ਪਹੁੰਚੋ ਤਾਂ ਕਿ ਆਪਾਂ ਜਿਹੜੀਆਂ ਸਰਕਾਰ ਤੋਂ ਰਿੰਦੀਆਂ ਮੰਗਾਂ ਦੀ ਪ੍ਰਭਾਈ ਕਰ ਸਕੀਏ ਤੇ ਸਰਕਾਰ ਨੂੰ ਜਗਾ ਸਕੀਏ ਧੰਨਵਾਦ ਐਸਕੇਐਮ ਦੇ ਸੱਦੇ ਤੇ ਕੱਲ 26 ਨਵੰਬਰ ਨੂੰ ਭਾਰਤੀ ਕਿਸਾਨ ਯੂਨੀਅਨ ਲਖਵਾਲ ਦੇ ਹਜ਼ਾਰਾਂ ਵਰਕਰ ਤੇ ਕਿਸਾਨ ਚੰਡੀਗੜ੍ਹ ਦੇ ਵਿੱਚ ਹੋਣ ਵਾਲੀ ਕਿਸਾਨ ਮਹਾਪੰਚਾਇਤ ਜਿਹੜੀ ਸੈਕਟਰ 43 ਦੇ ਦਸਹਿਰਾ ਗਰਾਊਂਡ ਵਿੱਚ ਹੋ ਜਾ ਰਹੀ ਆ ਉਹਦੇ ਵਿੱਚ ਸ਼ਮੂਲੀਅਤ ਕਰਨਗੇ ਤੇ ਐਸ ਕੇ ਐਮ ਦੇ ਵੱਲੋਂ ਵੀ ਹਜ਼ਾਰਾਂ ਕਿਸਾਨ ਜਿਹੜੇ ਇਸ ਬਖਵਤ ਪਾਰਟੀਆਂ ਦੇ ਉਸ ਵਿੱਚ ਜਿਹੜੀ ਵੱਡੀ ਇੱਕ ਸ਼ਮੂਲੀਅਤ ਕਰਨਗੇ ਕਿਉਂਕਿ ਜਿਹੜਾ ਸਾਡੀਆਂ ਬਕਾਇਆ ਮੰਗਾਂ ਕੋ ਸੈਂਟਰ ਵੱਲ ਐਮ ਐਸ ਪੀ ਦੀ ਗਾਰੰਟੀ ਆ ਜਿਹੜੇ ਨਵੇਂ ਬਿੱਲ ਬਿਜਲੀ ਸੋਧ ਬਿੱਲ ਲੈ ਕੇ ਆ ਰਹੀ ਆ ਚੰਡੀਗੜ੍ਹ ਦਾ ਲੈ ਕੇ ਆ ਰਹੀ ਸੀ ਸੋਧ ਕਰਨ ਦਾ ਯੂਨੀਵਰਸਿਟੀਆਂ ਦਾ ਸੀ ਇਹਨਾਂ ਲਈ ਇਹ ਮੰਗ ਪੱਤਰ ਜਿਹੜੇ ਆ ਉਹ ਸੈਂਟਰ ਗਵਰਨਮੈਂਟ ਨੂੰ ਕੇਂਦਰ ਸਰਕਾਰ ਨੂੰ ਸੌਂਪੇ ਜਾਣਗੇ ਤੇ ਪੰਜਾਬ ਲਈ ਖੜਾਂ ਦਾ ਜਿਹੜਾ ਵੱਡਾ ਨੁਕਸਾਨ ਹੋਇਆ ਉਹਦੀ ਪਰਪਾਈ ਨਹੀਂ ਹੋਈ ਇਸ ਤਰ੍ਹਾਂ ਪੰਜਾਬ ਸਰਕਾਰ ਨਾਲ ਜਿਹੜੀਆਂ ਸੰਬੰਧਿਤ ਮੰਗਾਂ ਨੇ ਉਹ ਪੰਜਾਬ ਸਰਕਾਰ ਨੂੰ ਉਹਦੇ ਜਿਹੜੇ ਨੇ ਮੈਮੋਰੰਡਮ ਸੌਂਪੇ ਜਾਣਗੇ ਤੇ ਸਾਰੇ ਜੀ ਅਸੀਂ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਅਸੀਂ ਆਮ ਜਨਤਾ ਨੂੰ ਆਮ ਲੋਕਾਂ ਨੂੰ ਬੇਨਤੀ ਇਹ ਕਰਦੇ ਆਂ ਵੀ ਹਮੋ ਹਮਾ ਕੇ ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਕੱਲ ਸਵੇਰੇ 10:30 ਵਜੇ 43 ਸੈਕਟਰ ਦੇ ਵਿੱਚ ਚੰਡੀਗੜ੍ਹ ਜ਼ਰੂਰ ਪਹੁੰਚੋ ਤਾਂ ਕਿ ਆਪਾਂ ਜਿਹੜੀਆਂ ਸਰਕਾਰ ਤੋਂ ਰਹਿੰਦੀਆਂ ਮੰਗਾਂ ਦੀ ਪ੍ਰਭਾਈ ਕਰ ਸਕੀਏ ਤੇ ਸਰਕਾਰ ਨੂੰ ਜਗਾ ਸਕੀਏ ਧੰਨਵਾਦ ਐਸ ਕੇ ਐਮ ਦੇ ਸੱਦੇ ਤੇ ਕੱਲ 26 ਨਵੰਬਰ ਨੂੰ ਭਾਰਤੀ ਕਿਸਾਨ ਯੂਨੀਅਨ ਲਖਵਾਲ ਦੇ ਹਜ਼ਾਰਾਂ ਵਰਕਰ ਤੇ ਕਿਸਾਨ ਚੰਡੀਗੜ੍ਹ ਦੇ ਵਿੱਚ ਹੋਣ ਵਾਲੀ ਕਿਸਾਨ ਮਹਾਪਰਜੈਤ ਜਿਹੜੀ ਸੈਕਟਰ 43 ਦੇ ਦਸਹਿਰਾ ਗਰਾਊਂਡ ਵਿੱਚ ਹੋ ਜਾ ਰਹੀ ਆ ਉਹਦੇ ਵਿੱਚ ਸ਼ਮੂਲੀਅਤ ਕਰਨਗੇ ਤੇ ਐਸ ਕੇਐਮ ਦੇ ਵੱਲੋਂ ਵੀ ਹਜ਼ਾਰਾਂ ਕਿਸਾਨ ਜਿਹੜੇ ਅਸਪਖਵਖ ਪਾਰਟੀਆਂ ਦੇ ਉਸ ਵਿੱਚ ਜਿਹੜੀ ਵੱਡੀ ਇੱਕ ਸ਼ਮੂਲੀਅਤ ਕਰਨਗੇ ਕਿਉਂਕਿ ਜਿਹੜਾ ਸਾਡੀਆਂ ਬਕਾਇਆ ਮੰਗਾਂ ਕੋ ਸੈਂਟਰ ਵੱਲ ਐਮਐਸਪੀ ਦੀ ਗਾਰੰਟੀ ਆ ਜਿਹੜੇ ਨਵੇਂ ਬਿੱਲ ਬਿਜਲੀ ਸੋਧ ਬਿੱਲ ਲੈ ਕੇ ਆ ਰਹੀ ਆ ਚੰਡੀਗੜ੍ਹ ਦਾ ਲੈ ਕੇ ਆ ਰਹੀ ਸੀ ਖੋਦ ਕਰਨ ਦਾ ਯੂਨੀਵਰਸਟੀਆਂ ਦੇ ਸੀ ਇਹਨਾਂ ਲਈ ਇਹ ਮੰਗ ਪੱਤਰ ਜਿਹੜੇ ਆ ਉਹ ਸੈਂਟਰ ਗਵਰਨਮੈਂਟ ਨੂੰ ਕੇਂਦਰ ਸਰਕਾਰ ਨੂੰ ਸੌਂਪੇ ਜਾਣਗੇ ਤੇ ਪੰਜਾਬ ਲਈ ਖੜਾ ਦਾ ਜਿਹੜਾ ਵੱਡਾ ਨੁਕਸਾਨ ਹੋਇਆ ਉਹਦੀ ਪਰਪਾਈ ਨਹੀਂ ਹੋਈ ਇਸ ਤਰ੍ਹਾਂ ਪੰਜਾਬ ਸਰਕਾਰ ਨਾਲ ਜਿਹੜੀਆਂ ਸੰਬੰਧਿਤ ਮੰਗਾਂ ਨੇ ਉਹ ਪੰਜਾਬ ਸਰਕਾਰ ਨੂੰ ਉਹਦੇ ਜਿਹੜੇ ਨੇ ਮੈਮੋਰੰਡਮ ਸੌਂਪੇ ਜਾਣਗੇ ਤੇ ਸਾਰੇ ਅਸੀਂ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਅਸੀਂ ਆਮ ਜਨਤਾ ਨੂੰ ਆਮ ਲੋਕਾਂ ਨੂੰ ਬੇਨਤੀ ਇਹ ਕਰਦੇ ਆ ਵੀ ਹਮੋ ਹਮਾ ਕੇ ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਕੱਲ ਸਵੇਰੇ 10:30 ਵਜੇ 43 ਸੈਕਟਰ ਦੇ ਵਿੱਚ ਚੰਡੀਗੜ੍ਹ ਜ਼ਰੂਰ ਪਹੁੰਚੋ ਤਾਂ ਕਿ ਆਪਾਂ ਜਿਹੜੀਆਂ ਸਰਕਾਰ ਤੋਂ ਰਹਿੰਦੀਆਂ ਮੰਗਾਂ ਦੀ ਪ੍ਰਭਾਈ ਕਰ ਸਕੀਏ ਤੇ ਸਰਕਾਰ ਨੂੰ ਜਗਾ ਸਕੀਏ ਧੰਨਵਾਦ ਐਸ ਕੇ ਐਮ ਦੇ ਸੱਦੇ ਤੇ ਕੱਲ 26 ਨਵੰਬਰ ਨੂੰ ਭਾਰਤੀ ਕਿਸਾਨ ਯੂਨੀਅਨ ਲਖੋਵਾਲ ਦੇ ਹਜ਼ਾਰਾਂ ਵਰਕਰ ਤੇ ਕਿਸਾਨ ਚੰਡੀਗੜ੍ਹ ਦੇ ਵਿੱਚ ਹੋਣ ਵਾਲੀ ਕਿਸਾਨ ਮਹਾਪੰਚਾਇਤ ਜਿਹੜੀ ਸੈਕਟਰ 43 ਦੇ ਦਸੈਰਾ ਗਰਾਊਂਡ ਵਿੱਚ ਹੋ ਜਾ ਰਹੀ ਆ ਉਹਦੇ ਵਿੱਚ ਸ਼ਮੂਲੀਅਤ ਕਰਨਗੇ ਤੇ ਐਸਕੇਐਮ ਦੇ ਵੱਲੋਂ ਵੀ ਹਜ਼ਾਰਾਂ ਕਿਸਾਨ ਜਿਹੜੇ ਇਸ ਬਖਵਖ ਪਾਰਟੀਆਂ ਦੇ ਉਸ ਵਿੱਚ ਜਿਹੜੀ ਵੱਡੀ ਇੱਕ ਸ਼ਮੂਲੀਅਤ ਕਰਨਗੇ ਕਿਉਂਕਿ ਜਿਹੜਾ ਸਾਡੀਆਂ ਬਕਾਇਆ ਮੰਗਾਂ ਕੋ ਸੈਂਟਰ ਵੱਲ ਐਮਐਸਪੀ ਦੀ ਗਾਰੰਟੀ ਆ ਜਿਹੜੇ ਨਵੇਂ ਬਿੱਲ ਬਿਜਲੀ ਸੋਧ ਬਿੱਲ ਲੈ ਕੇ ਆ ਰਹੀ ਆ ਚੰਡੀਗੜ੍ਹ ਦਾ ਲੈ ਕੇ ਆ ਰਹੀ ਸੀ ਸੋਧ ਕਰਨ ਦਾ ਯੂਨੀਵਰਸਟੀਆਂ ਦਾ ਸੀ ਇਹਨਾਂ ਲਈ ਇਹ ਮੰਗ ਪੱਤਰ ਜਿਹੜੇ ਆ ਉਹ ਸੈਂਟਰਲ ਗਵਰਨਮੈਂਟ ਨੂੰ ਕੇਂਦਰ ਸਰਕਾਰ ਨੂੰ ਸੌਂਪੇ ਜਾਣਗੇ ਤੇ ਪੰਜਾਬ ਲਈ ਖੜਾ ਦਾ ਜਿਹੜਾ ਵੱਡਾ ਨੁਕਸਾਨ ਹੋਇਆ ਉਹਦੀ ਪਰਪਾਈ ਨਹੀਂ ਹੋਈ ਇਸ ਤਰ੍ਹਾਂ ਪੰਜਾਬ ਸਰਕਾਰ ਨਾਲ ਜਿਹੜੀਆਂ ਸੰਬੰਧਿਤ ਮੰਗਾਂ ਨੇ ਉਹ ਪੰਜਾਬ ਸਰਕਾਰ ਨੂੰ ਉਹਦੇ ਜਿਹੜੇ ਨੇ ਮੈਮੋਰੰਡਮ ਸੌਂਪੇ ਜਾਣਗੇ ਤੇ ਸਾਰੇ ਅਸੀਂ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਅਸੀਂ ਆਮ ਜਨਤਾ ਨੂੰ ਆਮ ਲੋਕਾਂ ਨੂੰ ਬੇਨਤੀ ਇਹ ਕਰਦੇ ਆਂ ਵੀ ਹਮੋ ਹਮਾ ਕੇ ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਕੱਲ ਸਵੇਰੇ 10:30 ਵਜੇ 43 ਸੈਕਟਰ ਦੇ ਵਿੱਚ ਚੰਡੀਗੜ੍ਹ ਜ਼ਰੂਰ ਪਹੁੰਚੋ ਤਾਂ ਕਿ ਆਪਾਂ ਜਿਹੜੀਆਂ ਸਰਕਾਰ ਤੋਂ ਰਹਿਂਦੀਆਂ ਮੰਗਾਂ ਦੀ ਪ੍ਰਭਾਈ ਕਰ ਸਕੀਏ ਤੇ ਸਰਕਾਰ ਨੂੰ ਜਗਾ ਸਕੀਏ ਧੰਨਵਾਦ ਐਸ ਕੇ ਐਮ ਦੇ ਸੱਦੇ ਤੇ ਕੱਲ 26 ਨਵੰਬਰ ਨੂੰ ਭਾਰਤੀ ਕਿਸਾਨ ਯੂਨੀਅਨ ਲਖੋਵਾਲ ਦੇ ਹਜ਼ਾਰਾਂ ਵਰਕਰ ਤੇ ਕਿਸਾਨ ਚੰਡੀਗੜ੍ਹ ਦੇ ਵਿੱਚ ਹੋਣ ਵਾਲੀ ਕਿਸਾਨ ਮਹਾਪੰਚਾਇਤ ਜਿਹੜੀ ਸੈਕਟਰ 43 ਦੇ ਦਸਹਿਰਾ ਗਰਾਊਂਡ ਵਿੱਚ ਹੋ ਜਾ ਰਹੀ ਆ ਉਹਦੇ ਵਿੱਚ ਸ਼ਮੂਲੀਅਤ ਕਰਨਗੇ ਤੇ ਐਸਕੇਐਮ ਦੇ ਵੱਲੋਂ ਵੀ ਹਜ਼ਾਰਾਂ ਕਿਸਾਨ ਜਿਹੜੇ ਇਸ ਬੁਖਵਕਤ ਪਾਰਟੀਆਂ ਦੇ ਉਸ ਵਿੱਚ ਜਿਹੜੀ ਵੱਡੀ ਇੱਕ ਕਸ਼ਮੂਲੀਅਤ ਕਰਨਗੇ ਕਿਉਂਕਿ ਜਿਹੜਾ ਸਾਡੀਆਂ ਬਕਾਇਆ ਮੰਗਾਂ ਕੋ ਸੈਂਟਰ ਵੱਲ ਐਮਐਸਪੀ ਦੀ ਗਾਰੰਟੀ ਆ ਜਿਹੜੇ ਨਵੇਂ ਬਿੱਲ ਬਿਜਲੀ ਸੋਧ ਬਿੱਲ ਲੈ ਕੇ ਆ ਰਹੀ ਆ ਚੰਡੀਗੜ੍ਹ ਦਾ ਲੈ ਕੇ ਆ ਰਹੀ ਸੀ ਸੋਧ ਕਰਨ ਦਾ ਯੂਨੀਵਰਸਟੀਆਂ ਦਾ ਸੀ ਇਹਨਾਂ ਲਈ ਇਹ ਮੰਗ ਪੱਤਰ ਜਿਹੜੇ ਆ ਉਹ ਸੈਂਟਰ ਗਵਰਨਮੈਂਟ ਨੂੰ ਕੇਂਦਰ ਸਰਕਾਰ ਨੂੰ ਸੰਪੇ ਜਾਨਗੇ ਤੇ ਪੰਜਾਬ ਲਈ ਖੜਾ ਦਾ ਜਿਹੜਾ ਵੱਡਾ ਨੁਕਸਾਨ ਹੋਇਆ ਉਹਦੀ ਪਰਪਾਈ ਨਹੀਂ ਹੋਈ ਇਸ ਤਰ੍ਹਾਂ ਪੰਜਾਬ ਸਰਕਾਰ ਨਾਲ ਜਿਹੜੀਆਂ ਸਬੰਧਤ ਮੰਗਾਂ ਨੇ ਉਹ ਪੰਜਾਬ ਸਰਕਾਰ ਨੂੰ ਉਹਦੇ ਜਿਹੜੇ ਨੇ ਮੈਮੋਰੰਡਮ ਸੌਂਪੇ ਜਾਣਗੇ ਤੇ ਸਾਰੇ ਅਸੀਂ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਅਸੀਂ ਆਮ ਜਨਤਾ ਨੂੰ ਆਮ ਲੋਕਾਂ ਨੂੰ ਬੇਨਤੀ ਇਹ ਕਰਦੇ ਆਂ ਵੀ ਹਮੋ ਹਮਾ ਕੇ ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਕੱਲ ਸਵੇਰੇ 10:30 ਵਜੇ 43 ਸੈਕਟਰ ਦੇ ਵਿੱਚ ਚੰਡੀਗੜ੍ਹ ਜਰੂਰ ਪਹੁੰਚੋ ਤਾਂ ਕਿ ਆਪਾਂ ਜਿਹੜੀਆਂ ਸਰਕਾਰ ਤੋਂ ਰਹਿੰਦੀਆਂ ਮੰਗਾਂ ਦੀ ਪ੍ਰਭਾਈ ਕਰ ਸਕੀਏ ਤੇ ਸਰਕਾਰ ਨੂੰ ਜਗਾ ਸਕੀਏ ਧੰਨਵਾਦ ਐਸ ਕੇ ਐਮ ਦੇ ਸੱਦੇ ਤੇ ਕੱਲ 26 ਨਵੰਬਰ ਨੂੰ ਭਾਰਤੀ ਕਿਸਾਨ ਯੂਨੀਅਨ ਲਖੋਵਾਲ ਦੇ ਹਜ਼ਾਰਾਂ ਵਰਕਰ ਤੇ ਕਿਸਾਨ ਚੰਡੀਗੜ੍ਹ ਦੇ ਵਿੱਚ ਹੋਣ ਵਾਲੀ ਕਿਸਾਨ ਮਹਾਪੰਚਾਇਤ ਜਿਹੜੀ ਸੈਕਟਰ 43 ਦੇ ਦਸਹਿਰਾ ਗਰਾਊਂਡ ਵਿੱਚ ਹੋ ਜਾ ਰਹੀ ਆ ਉਹਦੇ ਵਿੱਚ ਸ਼ਮੂਲੀਅਤ ਕਰਨਗੇ ਐਸਕੇਐਮ ਦੇ ਵੱਲੋਂ ਵੀ ਹਜ਼ਾਰਾਂ ਕਿਸਾਨ ਜਿਹੜੇ ਇਸ ਬੁਖਵਕ ਪਾਰਟੀਆਂ ਦੇ ਉਸ ਵਿੱਚ ਜਿਹੜੀ ਵੱਡੀ ਇੱਕਸ਼ਮੂਲੀਅਤ ਕਰਨਗੇ ਕਿਉਂਕਿ ਜਿਹੜਾ ਸਾਡੀਆਂ ਬਕਾਇਆ ਮੰਗਾਂ ਕੋ ਸੈਂਟਰ ਵੱਲ ਐਮਐਸਪੀ ਦੀ ਗਾਰੰਟੀ ਆ ਜਿਹੜੇ ਨਵੇਂ ਬਿੱਲ ਬਿਜਲੀ ਸੋਧ ਬਿੱਲ ਲੈ ਕੇ ਆ ਰਹੀ ਆ ਚੰਡੀਗੜ੍ਹ ਦਾ ਲੈ ਕੇ ਆ ਰਹੀ ਸੀ ਸੋਧ ਕਰਨ ਦਾ ਯੂਨੀਵਰਸਟੀਆਂ ਦਾ ਸੀ ਇਹਨਾਂ ਲਈ ਇਹ ਮੰਗ ਪੱਤਰ ਜਿਹੜੇ ਆ ਉਹ ਸੈਂਟਰ ਗਵਰਨਮੈਂਟ ਨੂੰ ਕੇਂਦਰ ਸਰਕਾਰ ਨੂੰ ਸੌਂਪੇ ਜਾਣਗੇ ਤੇ ਪੰਜਾਬ ਲਈ ਖੜਾ ਦਾ ਜਿਹੜਾ ਵੱਡਾ ਨੁਕਸਾਨ ਹੋਇਆ ਉਹਦੀ ਪਰਪਾਈ ਨਹੀਂ ਹੋਈ ਇਸ ਤਰ੍ਹਾਂ ਪੰਜਾਬ ਸਰਕਾਰ ਨਾਲ ਜਿਹੜੀਆਂ ਸਬੰਧਤ ਮੰਗਾਂ ਨੇ ਉਹ ਪੰਜਾਬ ਸਰਕਾਰ ਨੂੰ ਉਹਦੇ ਜਿਹੜੇ ਨੇ ਮੈਮੋਰੰਡਮ ਸੌਂਪੇ ਜਾਣਗੇ ਤੇ ਸਾਰੇ ਅਸੀਂ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਅਸੀਂ ਆਮ ਜਨਤਾ ਨੂੰ ਆਮ ਲੋਕਾਂ ਨੂੰ ਬੇਨਤੀ ਇਹ ਕਰਦੇ ਆਂ ਵੀ ਹਮੋ ਹਮਾ ਕੇ ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਕੱਲ ਸਵੇਰੇ 10:30 ਵਜੇ 43 ਸੈਕਟਰ ਦੇ ਵਿੱਚ ਚੰਡੀਗੜ੍ਹ ਜ਼ਰੂਰ ਪਹੁੰਚੋ ਤਾਂ ਕਿ ਆਪਾਂ ਜਿਹੜੀਆਂ ਸਰਕਾਰ ਤੋਂ ਰਹਿੰਦੀਆਂ ਮੰਗਾਂ ਦੀ ਪ੍ਰਭਾਈ ਕਰ ਸਕੀਏ ਤੇ ਸਰਕਾਰ ਨੂੰ ਜਗਾ ਸਕੀਏ ਧੰਨਵਾਦ